ਇੱਕ ਵਾਰ ਨਾ ਇੱਕ ਗਰੀਬ ਬੰਦਾ ਰੋਜ਼ ਭਗਵਾਨ ਜੀ ਨੂੰ ਨਾ ਚਿੱਠੀ ਲਿਖਦਾ ਹੈ ਤੇ ਉਹਦੇ ਵਿੱਚ ਲਿਖਦਾ, "ਭਗਵਾਨ ਜੀ, ਮੈਨੂੰ 50,000 ਰੁਪਏ ਦੇ ਦਿਓ, ਮੈਨੂੰ ਬੜੀ ਲੋੜ ਹੈ।" ਤੇ ਉਹਨੂੰ ਇੱਕ ਗੁਬਾਰੇ ਨਾਲ ਬੰਨ੍ਹ ਕੇ ਉਡਾ ਦਿੰਦਾ ਹੈ। ਤੇ ਉਹ ਗੁਬਾਰਾ ਉੱਡ ਕੇ ਜਿਹੜਾ ਨਾਲ ਦੇ ਪੁਲਿਸ ਸਟੇਸ਼ਨ ਤੇ ਪਹੁੰਚ ਜਾਂਦਾ ਹੈ। ਉਹ ਲੋਕ ਉਹਨੂੰ ਖੋਲ੍ਹਦੇ ਨੇ, ਖੋਲ੍ਹ ਕੇ ਚਿੱਠੀ ਪੜ੍ਹ ਕੇ ਰੋਜ਼ ਬੜਾ ਹੱਸਦੇ ਨੇ ਕਿ ਦੇਖੋ ਜਰਾ, ਸਿੱਧਾ ਭਗਵਾਨ ਤੋਂ 50,000 ਮੰਗ ਰਿਹਾ। ਤੇ ਇਹ ਸਿਲਸਿਲਾ ਕਾਫੀ ਟਾਈਮ ਤੱਕ ਚੱਲਦਾ ਰਿਹਾ। ਉਹ ਰੋਜ਼ ਇੱਦਾਂ ਚਿੱਠੀ ਲਿਖਦਾ ਸੀ, ਜਾ ਕੇ ਪੁਲਿਸ ਸਟੇਸ਼ਨ ਪਹੁੰਚ ਜਾਂਦਾ ਸੀ ਤੇ ਉਹ ਲੋਕੀ ਹੱਸਦੇ ਸੀ। ਤੇ ਇੱਕ ਵਾਰੀ ਪੁਲਿਸ ਵਾਲੇ ਨੂੰ ਬੜਾ ਤਰਸ ਆ ਗਿਆ ਉਹਦੇ ਉੱਤੇ ਕਿ ਯਾਰ, ਸਾਨੂੰ ਲੱਗਦਾ ਇਹਨੂੰ ਜ਼ਰੂਰ ਜੈਨੂਅਨ ਹੀ ਸ਼ਾਇਦ ਪੈਸੇ ਚਾਹੀਦੇ ਹੋਣੇ, ਤੇ ਇੱਦਾਂ ਕਰਦੇ ਹਾਂ, ਅਸੀਂ ਇਕੱਠੇ ਕਰਕੇ ਉਹਦੀ ਮਦਦ ਕਰਦੇ ਹਾਂ। ਤੇ ਉਹ ਲੋਕ ਸਾਰੇ ਪੈਸੇ ਇਕੱਠੇ ਕਰਕੇ ਤੇ 25,000 ਇਕੱਠਾ ਹੁੰਦਾ ਹੈ, ਉਹਨੂੰ ਜਾ ਕੇ ਦੇ ਆਉਂਦੇ ਨੇ। ਤੇ ਅਗਲੇ ਦਿਨ ਉਹ ਫਿਰ ਚਿੱਠੀ ਲਿਖਦਾ ਹੈ ਤੇ ਚਿੱਠੀ ਉੜ ਕੇ ਉੱਦਾਂ ਹੀ ਜਿਹੜੀ ਹੈ ਪੁਲਿਸ ਸਟੇਸ਼ਨ ਪਹੁੰਚ ਜਾਂਦੀ ਹੈ। ਤੇ ਪੁਲਿਸ ਵਾਲੇ ਜਦੋਂ ਚਿੱਠੀ ਖੋਲ੍ਹਦੇ ਨੇ, ਪੜ੍ਹਦੇ ਨੇ, ਉਹਦੇ ਵਿੱਚ ਲਿਖਿਆ ਹੁੰਦਾ ਹੈ, "ਭਗਵਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਂ ਤੁਹਾਡੇ ਕੋਲ ਪੈਸੇ ਮੰਗੇ ਸੀ, ਤੁਸੀਂ ਮੈਨੂੰ ਪੈਸੇ ਦੇ ਦਿੱਤੇ। ਮੈਂ 50,000 ਮੰਗੇ ਸੀ, ਬਟ ਮੈਨੂੰ 25 ਮਿਲੇ ਆ। ਤੁਸੀਂ ਅੱਗੇ ਤੋਂ ਪੁਲਿਸ ਵਾਲਿਆਂ ਦੇ ਹੱਥ ਪੈਸੇ ਨਾ ਭੇਜਿਆ ਕਰੋ, 25,000 ਖਾ ਗਏ ਨੇ।"